ਜੀ।
ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਉਹਨਾਂ ਦਾ ਜਿਹੜਾ ਸਾਹਿਤ ਆ, ਉਹ ਵੀ ਸਾਨੂੰ ਕਿਤੇ ਨਾ ਕਿਤੇ ਪੜ੍ਹਨਾ ਚਾਹੀਦਾ।
ਜੀ ਬਿਲਕੁਲ।
ਉਹ ਚੀਜ਼ ਜਿਹੜੀ ਆ, ਕੀ ਲਿਖ ਰਹੇ ਆ, ਉਹਦੇ ਬਾਰੇ ਵੀ ਜਿਹੜਾ ਵਾ ਉਹ ਸਾਨੂੰ ਗਿਆਨ ਹੋਣਾ ਚਾਹੀਦਾ।
ਹਾਂਜੀ। ਜੀ।
ਇਸ ਲਈ ਮੇਰਾ ਜਿਹੜਾ ਥੋੜ੍ਹਾ ਰੁਝਾਨ ਸੀਗਾ ਕਿ ਇਹ ਉਰਦੂ 'ਚ ਕਰਦੇ ਆ, ਉੱਧਰ ਦੇ ਲੋਕ ਜਿਹੜੇ ਆ ਉਹ ਸਾਡੀਆਂ ਫਿਲਮਾਂ ਜ਼ਿਆਦਾ ਪਸੰਦ ਕਰਦੇ ਆ।
ਜੀ।
ਉਹ ਬਹੁਤ ਜ਼ਿਆਦਾ ਜਿਹੜੇ ਆ ਨਾ ਸਾਡੀਆਂ ਫਿਲਮਾਂ ਦੇ ਜਿਹੜੇ ਆ ਉਹ ਪ੍ਰਸ਼ੰਸਕ ਆ ਉੱਧਰ।
ਜੀ।
ਤੇ ਉਹ ਬਹੁਤ ਹੀ ਵਧੀਆ, ਉੱਧਰ ਕਾਫੀ ਸ਼ਖਸੀਅਤਾਂ ਜਿਹੜੀਆਂ ਵਾ ਉਹਨਾਂ ਨਾਲ ਮੇਰਾ ਰਾਬਤਾ ਰਹਿੰਦਾ, ਫਿਲਮ ਇੰਡਸਟਰੀ ਦੇ ਜਿਹੜੇ ਲੋਕ ਆ।
ਜੀ।
ਪੜ੍ਹਨ ਦਾ ਰੁਝਾਨ ਕਾਫੀ ਘੱਟ ਗਿਆ।
ਹਾਂਜੀ।
ਮੈਂ ਜੇ ਦੇਖਦਾ ਵਾਂ ਐਜ਼ ਇੱਕ ਟੀਚਰ ਦੇ ਤੌਰ 'ਤੇ ਵੀ, ਕਿਉਂਕਿ ਅਸੀਂ ਬੱਚਿਆਂ
ਜੀ। ਜੀ। ਥੀਸਾ ਸੰਧੂ, ਪਰ ਇਹ ਸਾਥ ਨਾ ਨਿਭਿਆ ਸਾਥੋਂ, ਵਾਅਦੇ ਬਣ ਕੇ ਲਾਰੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ। ਸਵਾਗਤ ਹੈ ਜੀ ਸਾਰਿਆਂ ਦਾ ਮਾਝਾ ਵਰਲਡਵਾਈਡ ਤੇ ਪ੍ਰੋਗਰਾਮ ਗੁਫ਼ਤਗੂ ਦੇ ਵਿੱਚ। ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਜਿੱਥੇ ਕਿਤੇ ਵੀ ਹੋਵੋਗੇ, ਪ੍ਰਮਾਤਮਾ ਦੇ ਭਾਣੇ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਹੋਵੋਗੇ। ਅੱਜ ਜਿਹੜੀ ਅਜ਼ੀਮ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ, ਸਾਹਿਤ ਲਿਖਣਾ ਉਹਨਾਂ ਦਾ ਪਸੰਦੀਦਾ ਵਿਸ਼ਾ ਬਣਿਆ ਤੇ ਜਿਨ੍ਹਾਂ ਦੇ ਸੈਂਕੜੇ ਹੀ ਆਰਟੀਕਲ ਵੱਖ-ਵੱਖ ਅਖਬਾਰਾਂ ਦੇ ਵਿੱਚ ਛਪ ਚੁੱਕੇ ਨੇ, ਜਿਨ੍ਹਾਂ ਨੇ ਪੰਜਾਬੀ ਫਿਲਮਾਂ ਬਾਰੇ, ਹਸਤੀਆਂ ਬਾਰੇ, ਗਾਇਕ ਗਾਇਕਾਵਾਂ ਬਾਰੇ ਵੀ ਲਿਖਿਆ ਹੈ। ਇਸ ਤੋਂ ਇਲਾਵਾ ਪੰਜਾਬੀ ਲੋਕ ਗਾਥਾਵਾਂ, ਸੱਸੀ ਪੁੰਨੂ, ਮਿਰਜ਼ਾ ਸਾਹਿਬਾ ਅਤੇ ਸੋਹਣੀ ਮਹੀਵਾਲ ਤੇ ਵੀ ਆਪਣੀ ਕਲਮ ਦੀ ਅਜਮਾਇਸ਼ ਕੀਤੀ ਹੈ। ਸੋ ਜਾਣਦੇ ਹਾਂ ਜੀ ਹੋਰ ਵੀ ਬਹੁਤ ਕੁਝ। ਸਾਡੇ ਨਾਲ ਜੁੜ ਚੁੱਕੇ ਨੇ ਜੀ ਅੰਗਰੇਜ ਸਿੰਘ ਵਿਰਦੀ ਜੀ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਟੂਡੀਓ ਵਿੱਚ ਆਉਣ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸੋ ਸਭ ਤੋਂ ਪਹਿਲਾਂ ਸਰ, ਆਪਣੀ ਮੁੱਢਲੀ ਵਿੱਦਿਆ ਤੇ ਬਚਪਨ ਬਾਰੇ ਦੱਸੋ ਕਿ ਬਚਪਨ ਕਿੱਥੇ ਬਿਤਾਇਆ?
ਪਹਿਲਾਂ ਮੇਰਾ ਜਨਮ ਜਿਹੜਾ ਵਾ ਉਹ ਪਿੰਡ ਬੈਂਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ 'ਤੇ ਆ।
ਜੀ। ਜੀ।
ਅਤੇ ਬਚਪਨ ਮੇਰਾ ਉੱਥੇ ਪਹਿਲੀ ਕਲਾਸ ਤੋਂ ਮੈਂ ਉੱਥੇ ਸ਼ੁਰੂ ਕੀਤਾ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਅੰਮ੍ਰਿਤਸਰ ਆ ਗਏ।
ਜੀ। ਜੀ।
ਫਿਰ ਇੱਥੋਂ ਫਿਰ ਮੈਂ ਆਪਣੀ ਪੜ੍ਹਾਈ ਜਿਹੜੀ ਸ਼ੁਰੂ ਕੀਤੀ।
ਜੀ।
ਪੰਜਵੀਂ, ਛੇਵੀਂ ਤੱਕ ਮੈਂ ਇੱਥੇ ਰੋਜੀ ਮਾਡਲ ਸਕੂਲ ਸੀਗਾ, ਉੱਥੇ ਪੜ੍ਹਿਆ ਕੀਤਾ।
ਜੀ।
ਉਸ ਤੋਂ ਬਾਅਦ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਤੋਂ ਮੈਟ੍ਰਿਕ ਕਰਕੇ ਉਸ ਤੋਂ ਬਾਅਦ ਖਾਲਸਾ ਕਾਲਜ ਮੈਂ ਐਡਮਿਸ਼ਨ ਲੈ ਲਈ ਸੀਗੀ।
ਜੀ। ਜੀ।
Plus 1 2 BSc, BEd, MSc physics ਮੈਂ ਉੱਥੇ ਕੀਤੀ।
ਜੀ। ਬਚਪਨ ਸਰ ਤੁਸੀਂ ਕਿਵੇਂ ਬਿਤਾਇਆ ਆਪਣਾ, ਕਿੱਥੇ ਬਿਤਾਇਆ?
ਬਚਪਨ ਮੇਰਾ ਇੱਥੇ ਹੀ ਅੰਮ੍ਰਿਤਸਰ 'ਚ ਹੀ ਬੀਤਿਆ ਜੀ।
ਜੀ।
ਬਚਪਨ ਤੇ ਹਾਂਜੀ।
ਅੱਛਾ।
ਬਸ ਇਹ ਹੈ ਕਿ ਜਦੋਂ ਛੁੱਟੀਆਂ ਹੁੰਦੀਆਂ ਸੀ ਫਿਰ ਪਿੰਡ ਜਿਹੜਾ ਸੀਗਾ ਉਹ ਚੱਲ ਜਾਈਦਾ ਸੀਗਾ।
ਜੀ।
ਦਾਦਾ ਦਾਦੀ ਕੋਲ ਉੱਥੇ, ਨਾਨਕੇ ਨਾਲ ਹੀ ਪਿੰਡ ਸੀਗਾ।
ਜੀ।
ਉੱਥੇ ਫਿਰ ਮੇਰਾ ਬਚਪਨ ਜਿਹੜਾ ਵਾ ਉਹ ਇਸ ਤਰ੍ਹਾਂ ਬੀਤਿਆ।
ਜੀ।
ਆਪਣੀ ਸਿਟੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਹੀ।
ਜੀ।
ਅਤੇ ਬਾਕੀ ਛੁੱਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਾ ਕੇ ਬਿਤਾਇਆ ਕਰਦੇ ਸੀਗੇ।
ਹਾਂਜੀ ਹਾਂਜੀ। ਜੀ ਬਿਲਕੁਲ। ਸਰ, ਤੁਸੀਂ ਆਪਣੇ ਸਾਹਿਤਿਕ ਸਫ਼ਰ ਦੀ ਸ਼ੁਰੂਆਤ ਕਿਸ ਤਰ੍ਹਾਂ ਕੀਤੀ?
ਸਾਹਿਤਿਕ ਸਫ਼ਰ ਦੀ ਸ਼ੁਰੂਆਤ ਮੇਰੀ ਜਿਹੜੀ ਸੀਗੀ ਉਹ ਸੰਨ 2009 ਦੇ ਵਿੱਚ ਜਿਹੜੀ ਸੀ।
ਜੀ।
ਪਹਿਲਾ ਮੇਰਾ ਆਰਟੀਕਲ ਜਿਹੜਾ ਸੀਗਾ ਉਹ ਪੰਜਾਬੀ ਟ੍ਰਿਬਿਊਨ ਦੇ ਵਿੱਚ ਜਿਹੜਾ ਸੀਗਾ ਉਹ ਆਇਆ ਸੀਗਾ, ਅਤੇ ਉੱਥੋਂ ਮੇਰੀ ਜਿਹੜੀ ਸਾਹਿਤਿਕ ਸਫ਼ਰ ਦੀ ਜਿਹੜੀ ਆ ਉਹ ਸ਼ੁਰੂਆਤ ਹੋਈ।
ਜੀ। ਸਰ, ਉਸ ਆਰਟੀਕਲ ਦਾ ਨਾਮ ਦੱਸ ਸਕਦੇ ਹੋ, ਪਹਿਲੀ ਲਿਖਤ ਤੁਹਾਡੀ?
ਪਹਿਲੀ ਜਿਹੜੀ ਲਿਖਤ ਸੀਗੀ ਉਹ Lehnda Punjab ਦਾ ਪਹਿਲਾ ਸੁਪਰਸਟਾਰ ਸੁਧੀਰ, ਉਹਦੇ ਬਾਰੇ ਸੀਗਾ ਇੱਕ ਲੇਖ ਸੀਗਾ ਮੇਰਾ।
ਜੀ। ਜੀ।
ਉੱਥੋਂ ਦੇ ਸੁਪਰਸਟਾਰ ਹੋਏ ਆ ਸਾਡੇ ਸੁਧੀਰ ਜੀ, ਜਿਨ੍ਹਾਂ ਨੂੰ ਲਾਲਾ ਸੁਧੀਰ ਕਰਕੇ ਉੱਧਰ ਦੇ ਲੋਕ ਜਿਹੜੇ ਆ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਆ।
ਜੀ। ਜੀ।
ਅਤੇ ਉਹਨਾਂ ਦੇ ਬਾਰੇ ਜਿਹੜੀ ਮੇਰੀ ਲਿਖਤ ਸੀਗੀ, ਉਹਨਾਂ ਦੇ ਫਿਲਮੀ ਸਫ਼ਰ ਦੇ ਬਾਰੇ, ਉਹਨਾਂ ਦੇ ਜਿਹੜੀ ਜੀਵਨੀ ਦੇ ਬਾਰੇ ਜਿਹੜਾ ਸੀਗਾ ਉਹ ਲੇਖ ਮੈਂ ਜਿਹੜਾ ਸੀਗਾ ਪਹਿਲਾਂ ਲਿਖਿਆ ਸੀਗਾ।
ਜੀ। ਜੀ ਸਰ। ਸਰ, ਹੋਰ ਵੀ ਬਹੁਤ ਸਾਰੇ ਵਿਸ਼ੇ ਨੇ, ਤੁਸੀਂ ਇਸ ਵਿਸ਼ੇ ਨੂੰ ਹੀ ਕਿਵੇਂ ਚੁਣਿਆ ਕਿ ਬਾਲੀਵੁੱਡ ਸਾਹਿਤ ਤੇ ਲਿਖਿਆ ਜਾਵੇ?
ਹੋਰ ਵੀ ਵਿਸ਼ੇ ਆ, ਬਟ ਮੈਨੂੰ ਲੱਗਦਾ ਸੀਗਾ ਕਿ ਕਿਉਂਕਿ ਮੇਰਾ ਇੰਟਰਸਟ ਵੀ ਥੋੜ੍ਹਾ ਜਿਹਾ ਫਿਲਮਾਂ ਦੇ ਵਿੱਚ ਸੀਗਾ ਅਤੇ ਪੰਜਾਬੀ ਫਿਲਮਾਂ ਨੂੰ ਸਾਹਿਤ ਦੇ ਨਾਲ ਕੋਰਿਲੇਟ ਕਰਕੇ ਉਹ ਮੈਂ ਥੋੜ੍ਹਾ ਜਿਹਾ ਚੇਂਜ ਕੀਤਾ ਕਿ ਜਿਵੇਂ ਕਿਸੇ ਸ਼ਖਸੀਅਤ ਬਾਰੇ ਆਪਾਂ ਲਿਖਦੇ ਹਾਂ ਜਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ, ਪਰ ਉਸ ਤੋਂ ਇਲਾਵਾ ਜਿਵੇਂ ਮੇਰੇ ਹੋਰ ਤੁਸੀਂ ਆਰਟੀਕਲ ਜੇਕਰ ਤੁਸੀਂ ਦੇਖੋਗੇ ਤਾਂ ਉਹਦੇ 'ਚ ਜ਼ਿਆਦਾਤਰ ਪੱਖ ਜਿਹੜਾ ਸਾਹਿਤਿਕ ਹੀ ਨਜ਼ਰ ਆਏਗਾ ਤੁਹਾਨੂੰ।
ਜੀ। ਜੀ। ਹਾਂਜੀ। ਜੀ। ਜੀ।
ਇਹ ਨਹੀਂ ਹੈ ਕਿ ਮੈਂ ਸਿਰਫ ਫਿਲਮਾਂ ਦੇ ਨਾਲ ਹੀ ਉਹ ਜਿਹੜੀ ਗੱਲ ਕੀਤੀ ਹੈ, ਉਹਦੇ 'ਚ ਪੰਜਾਬੀ ਲਿਟਰੇਚਰ ਨੂੰ ਵੀ ਪਾਇਆ ਹੈ, ਜਾਂ ਪੰਜਾਬੀ ਸਾਡਾ ਅਦਬ ਆ, ਜਾਂ ਜਿਵੇਂ ਗਾਇਕਾਵਾਂ ਬਾਰੇ ਲਿਖਿਆ, ਪੰਜਾਬੀ ਗਾਇਕਾਵਾਂ ਬਾਰੇ, ਅਤੇ ਉਹ ਸਾਹਿਤਿਕ ਜਿਹੜਾ ਆ ਉਹ ਚੀਜ਼ ਤੁਹਾਨੂੰ ਝਲਕ ਜਿਹੜੀ ਆ ਉਹ ਨਜ਼ਰ ਆਏਗੀ ਮੇਰੇ ਆਰਟੀਕਲ ਦੇ ਵਿੱਚ।
ਅੱਛਾ ਜੀ। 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 ਜੀ ਜੀ, ਬਿਲਕੁਲ ਜੀ।
ਹਾਂਜੀ।
ਸਰ, ਤੁਸੀਂ Lehnda Punjab ਬਾਰੇ ਵੀ ਸਾਹਿਤ ਲਿਖਿਆ ਆ, ਤੇ ਤੁਹਾਨੂੰ ਕੀ ਡਿਫਰੈਂਸ ਲੱਗਦਾ ਇੱਕ ਪਾਸੇ ਪੰਜਾਬੀ ਸਾਹਿਤ ਲਿਖਣਾ ਤੇ ਇੱਕ ਪਾਸੇ ਉਰਦੂ ਦੇ ਵਿੱਚ ਲਿਖਣਾ?
ਉਰਦੂ ਦੇ ਵਿੱਚ ਬਸ ਥੋੜ੍ਹਾ ਜਿਹਾ ਲੈਂਗੁਏਜ ਦਾ ਹੀ ਫਰਕ ਆ, ਬਾਕੀ ਤਾਂ ਕੋਈ ਇੰਨਾ ਬਹੁਤਾ ਜ਼ਿਆਦਾ ਫਰਕ ਨਹੀਂ ਹੈ ਕਿ ਆਪਾਂ ਉੱਧਰ ਥੋੜ੍ਹਾ ਜਿਹਾ ਸ਼ਾਹਮੁਖੀ ਦੇ ਵਿੱਚ ਲਿਖਦੇ ਹਾਂ, ਇੱਧਰ ਪੰਜਾਬੀ 'ਚ ਲਿਖਦੇ ਹਾਂ।
ਜੀ। ਜੀ। ਹਾਂਜੀ।
ਬਾਕੀ ਕੋਈ ਹਾਂਜੀ, ਜੀ ਜੀ ਜੀ।
ਬਾਕੀ ਤੁਸੀਂ ਮੁਹਾਰਤ ਵੀ ਹਾਸਲ ਕੀਤੀ ਹੋਈ ਉਰਦੂ ਦੇ ਵਿੱਚ। ਜੀ।
ਉਹਦੇ 'ਚ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਡਿਪਲੋਮਾ, ਐਡਵਾਂਸ ਡਿਪਲੋਮਾ ਜਿਹੜਾ ਉਰਦੂ 'ਚ ਕੀਤਾ। ਪਹਿਲਾਂ ਸਰਟੀਫਿਕੇਟ ਕੋਰਸ ਸੀਗਾ, ਉਸ ਤੋਂ ਬਾਅਦ ਫਿਰ ਡਿਪਲੋਮਾ ਅਤੇ ਉਸ ਤੋਂ ਬਾਅਦ ਫਿਰ ਐਡਵਾਂਸ ਡਿਪਲੋਮਾ ਜਿਹੜਾ ਸੀਗਾ ਉਹ ਯੂਨੀਵਰਸਿਟੀ ਤੋਂ ਲਿਆ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਉਹਨਾਂ ਦਾ ਜਿਹੜਾ ਸਾਹਿਤ ਆ ਉਹ ਵੀ ਸਾਨੂੰ ਕਿਤੇ ਨਾ ਕਿਤੇ ਪੜ੍ਹਨਾ ਚਾਹੀਦਾ।
ਜੀ। ਹਾਂਜੀ। ਜੀ। ਜੀ ਬਿਲਕੁਲ।
ਉਹ ਚੀਜ਼ ਜਿਹੜੀ ਆ ਕੀ ਲਿਖ ਰਹੇ ਆ, ਉਹਦੇ ਬਾਰੇ ਵੀ ਜਿਹੜਾ ਵਾ ਉਹ ਸਾਨੂੰ ਗਿਆਨ ਹੋਣਾ ਚਾਹੀਦਾ।
ਹਾਂਜੀ। ਜੀ।
ਇਸ ਲਈ ਮੇਰਾ ਜਿਹੜਾ ਥੋੜ੍ਹਾ ਰੁਝਾਨ ਸੀਗਾ ਕਿ ਇਹ ਉਰਦੂ ਜ਼ਰੂਰ ਸਿੱਖਿਆ ਜਾਵੇ, ਅਤੇ ਉਹ ਸਿੱਖਿਆ ਵੀ ਆ।
ਹਾਂਜੀ। ਜੀ।
ਸਾਡੇ ਇੱਧਰਲੇ ਜਿਹੜਾ ਉਰਦੂ ਸਾਹਿਤ ਆ ਉਹਦੇ ਬਾਰੇ ਵੀ ਉਹ ਮੈਨੂੰ ਕੰਮ ਆਉਂਦਾ, ਕਿਉਂਕਿ ਸਾਡੇ ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਡੇ ਡਾਕਟਰ ਜਿਹੜੇ ਹੈਡ ਆਫ the department ਆ, ਉਹਨਾਂ ਨੇ ਕਾਫੀ ਕਿਤਾਬਾਂ ਜਿਹੜੀਆਂ ਉਰਦੂ 'ਚ ਲਿਖੀਆਂ, ਅਤੇ ਉਹ ਕਈ ਵਾਰ ਮੈਨੂੰ ਕਹਿ ਦਿੰਦੇ ਆ ਕਿ ਤੁਸੀਂ ਆਹ ਜਿਹੜੀ ਕਿਤਾਬ ਆ ਇਹਨੂੰ ਪੰਜਾਬੀ 'ਚ ਲੱਥਾ ਕਰ ਦਿਉ।
ਜੀ। ਹਾਂਜੀ। ਜੀ। ਜੀ। ਅੱਛਾ ਜੀ।
ਉਹ ਫਿਰ ਉਹ ਚੀਜ਼ ਨੂੰ ਜਿਹੜਾ ਅਨੁਵਾਦ ਕਰਨਾ ਜਿਹੜਾ ਵਾ ਨਾ ਉਹ ਮੇਰੇ ਲਈ ਸੌਖਾ ਹੋ ਗਿਆ।
ਜੀ।
ਹਾਂਜੀ।
ਜੀ, ਬਹੁਤ ਵਧੀਆ ਜੀ। ਸਰ, ਅੱਜ ਕੱਲ੍ਹ ਤੁਸੀਂ ਕੀ ਨਵਾਂ ਲਿਖ ਰਹੇ ਹੋ ਜਾਂ ਤੁਹਾਡੀ ਫਿਊਚਰ ਪਲੈਨਿੰਗ ਕੀ ਹੈਗੀ ਹੈ?
ਅੱਜ ਕੱਲ੍ਹ ਵੈਸੇ ਤਾਂ ਮੇਰੇ ਬਹੁਤ ਜ਼ਿਆਦਾ ਮਤਲਬ ਮੈਂ ਸੋਚ ਰਿਹਾ ਵਾਂ ਕਿ ਕਾਫੀ ਕੁਝ ਪਲੈਨਿੰਗ ਹੈ ਮੇਰੀ ਕਿ ਇੱਕ ਤਾਂ Lehnda Punjab ਦੀ ਫਿਲਮ ਇੰਡਸਟਰੀ ਜਿਹੜੀ ਆ, ਉਹ ਅੱਜ ਕੱਲ੍ਹ ਪੰਜਾਬੀ ਫਿਲਮ ਇੰਡਸਟਰੀ ਦੀ ਜੇਕਰ ਗੱਲ ਕੀਤੀ ਜਾਵੇ, ਉਹ ਕਾਫੀ ਬੁਰੇ ਦੌਰ 'ਚੋਂ ਆ, ਕੋਈ ਅੱਛੀਆਂ ਫਿਲਮਾਂ ਨਹੀਂ ਬਣ ਰਹੀਆਂ।
ਜੀ। ਜੀ। ਅੱਛਾ ਜੀ।
ਉਹਨਾਂ ਦੇ ਬਾਰੇ ਇੱਕ ਮੈਂ ਇੱਧਰ ਜਿਹੜਾ ਸੀਗਾ ਨਾ, ਆਪਣੀ ਪੰਜਾਬੀ ਫਿਲਮ ਇੰਡਸਟਰੀ ਬਾਰੇ ਇੱਕ ਆਰਟੀਕਲ ਮੇਰਾ ਛਪਿਆ ਸੀ, ਪੰਜਾਬੀ ਫਿਲਮਾਂ ਦੀ ਦਾਸਤਾਨ।
ਜੀ।
ਅਤੇ ਉਸੇ ਤਰ੍ਹਾਂ ਦਾ ਇੱਕ ਆਰਟੀਕਲ ਮੈਂ Lehnda Punjab ਦੀਆਂ ਫਿਲਮਾਂ ਦੀ ਦਾਸਤਾਨ ਦੇ ਬਾਰੇ ਜਾਂ ਪੰਜਾਬੀ ਸਿਨੇਮੇ ਦੇ ਬਾਰੇ ਉਹ ਇੱਕ ਆਰਟੀਕਲ ਹੈਗਾ। ਉਸ ਤੋਂ ਬਾਅਦ ਇੱਕ ਸਾਡੇ ਪੰਜਾਬੀ ਨਾਇਕ ਹੋਏ ਆ, ਮੈਂ ਦੁੱਲਾ ਭੱਟੀ ਦੇ ਬਾਰੇ ਲਿਖਿਆ ਸੀਗਾ।
ਜੀ। ਅੱਛਾ ਜੀ।
ਅਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਪੰਜਾਬੀ ਜਿਹੜੇ ਨਾਬਰ ਹੋਏ ਆ, ਜਿਹੜੇ ਜਾਂਬਾਜ਼ ਹੋਏ ਆ ਜਾਂ ਪੰਜਾਬੀ ਨਾਇਕ ਹੋਏ ਆ, ਉਹਨਾਂ ਦੇ ਬਾਰੇ ਲਿਖਣ ਦੇ ਬਾਰੇ ਜਿਹੜਾ ਵਾ ਨਾ ਉਹ ਮੇਰੇ ਪਲੈਨਿੰਗ ਆ, ਉਹ ਮੈਂ ਜ਼ਰੂਰ ਲਿਖਾਂਗਾ।
ਜੀ। ਜੀ। ਅੱਛਾ ਜੀ। ਜੀ।
ਨਿਜ਼ਾਮ ਲੋਹਾਰ, ਇਸ ਤਰ੍ਹਾਂ ਕਰਕੇ ਮਲੰਗੀ, ਉਹਨਾਂ ਦੇ ਬਾਰੇ ਜਿਹੜੀ ਆ ਉਹ ਜਾਣਕਾਰੀ ਮੈਂ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਜ਼ਰੂਰ ਕਰਾਂਗੇ ਜੀ।
ਜੀ, ਬਿਲਕੁਲ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ ਜੀ। ਤੁਸੀਂ ਸਰ ਹਿੰਦ ਪਾਕ ਦੇ ਰਿਸ਼ਤੇ ਨੂੰ ਕਿਵੇਂ ਦੇਖਦੇ ਹੋ, ਜਿਵੇਂ ਕਿ ਸਾਹਿਤ ਰਾਹੀਂ ਤੁਸੀਂ ਉੱਧਰ ਵਿਚਰਦੇ ਹੋ Lehnda Punjab ਵੱਲ?
ਉੱਧਰ ਸਰਕਾਰਾਂ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਜਿਹੜੀ ਆਮ ਪਬਲਿਕ ਆ ਉਹ ਤਾਂ ਇੱਕ ਦੂਜੇ ਨੂੰ ਪਿਆਰ ਕਰਦੇ ਆ।
ਜੀ। ਜੀ।
ਉਹਨਾਂ ਦਾ ਜਿਹੜਾ ਰਿਸ਼ਤੇ ਆ ਉਹ ਅੱਛੇ ਆ, ਵਧੀਆ ਵਾ, ਇੱਕ ਦੂਜੇ ਨਾਲ ਫਿਲਮਾਂ ਵੀ ਪਸੰਦ ਕਰਦੇ ਆ।
ਜੀ।
ਜਿਵੇਂ ਸਾਡੇ ਇੱਧਰ ਦੇ ਲੋਕ ਆ, ਉਹ ਉੱਧਰ ਦੀਆਂ ਫਿਲਮਾਂ ਨੂੰ ਪਸੰਦ ਕਰਦੇ ਆ।
ਹੂੰ। ਠੀਕ।
ਉੱਧਰ ਦੇ ਲੋਕ ਜਿਹੜੇ ਆ ਉਹ ਸਾਡੀਆਂ ਫਿਲਮਾਂ ਜ਼ਿਆਦਾ ਪਸੰਦ ਕਰਦੇ ਆ।
ਜੀ। ਜੀ।
ਉਹ ਬਹੁਤ ਜ਼ਿਆਦਾ ਜਿਹੜੇ ਆ ਨਾ ਸਾਡੀਆਂ ਫਿਲਮਾਂ ਦੇ ਜਿਹੜੇ ਆ ਉਹ ਪ੍ਰਸ਼ੰਸਕ ਆ ਉੱਧਰ।
ਜੀ।
ਅਤੇ ਉਹ ਬਹੁਤ ਹੀ ਵਧੀਆ ਉੱਧਰ ਕਾਫੀ ਸ਼ਖਸੀਅਤਾਂ ਜਿਹੜੀਆਂ ਵਾ ਉਹਨਾਂ ਨਾਲ ਮੇਰਾ ਰਾਬਤਾ ਰਹਿੰਦਾ, ਫਿਲਮ ਇੰਡਸਟਰੀ ਦੇ ਜਿਹੜੇ ਲੋਕ ਆ, ਅਤੇ ਉਹ ਕਾਫੀ ਮਤਲਬ ਕਿ ਉਹਨਾਂ ਦਾ ਅੱਛਾ ਰਿਸਪੋਂਸ ਹੈਗਾ, ਸਾਡੀਆਂ ਇੱਧਰ ਦੀਆਂ ਜਿਹੜੀਆਂ ਲਿਖਤਾਂ ਨੂੰ ਬਹੁਤਾ ਪਿਆਰ ਕਰਦੇ ਆ ਉਹ ਲੋਕ।
ਜੀ। ਜੀ, ਬਿਲਕੁਲ, ਸਾਹਿਤ ਦਾ ਬਿਲਕੁਲ ਪੂਰਾ ਯੋਗਦਾਨ ਹੈ ਕਿ ਭਾਈਚਾਰਕ ਸਾਂਝ ਜਿਹੜੀ ਵਧੇਗੀ ਅੱਗੇ ਤੋਂ।
ਜੀ ਜੀ ਜੀ। ਹਾਂਜੀ, ਬਿਲਕੁਲ ਜੀ ਬਿਲਕੁਲ, ਬਹੁਤ ਭਾਈਚਾਰਕ ਸਾਂਝ ਜਿਹੜੀ ਆ ਉਹ ਸਾਹਿਤ ਦੇ ਨਾਲ ਅਤੇ ਜਿਹੜੇ ਸਾਡੇ ਕੋਲ ਮਨੋਰੰਜਨ ਦੇ ਜਿਹੜੇ ਸਾਧਨ ਆ ਉਹਨਾਂ ਦੇ ਨਾਲ ਜਿਹੜਾ ਵਾ ਜਦੋਂ ਜੁੜਦਾ ਕੋਈ, ਅਤੇ ਉਹ ਇਹ ਚੀਜ਼ਾਂ ਜਿਹੜੀਆਂ ਵਾ ਉਹ ਆਪਸ 'ਚ ਪਿਆਰ ਹੀ ਵੱਧਦਾ ਇੱਕ ਦੂਜੇ ਦਾ।
ਹਾਂਜੀ। ਜੀ। ਹਾਂਜੀ। ਜੀ। ਜੀ। ਸੋ ਸਰ, ਤੁਸੀਂ ਨੌਜਵਾਨ ਪੀੜ੍ਹੀ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਵੇਂ ਸਾਹਿਤ ਪ੍ਰਤੀ ਉਹਨਾਂ ਦੀ ਰੁਚੀ ਘੱਟ ਰਹੀ ਹੈ, ਮੋਬਾਈਲਾਂ ਤੇ ਜ਼ਿਆਦਾ ਸਮਾਂ ਬਿਤਾ ਰਹੇ ਆ, ਇਸ ਬਾਰੇ ਥੋੜੇ ਜਿਹੇ ਆਪਣੇ ਵਿਚਾਰ ਪੇਸ਼ ਕਰੋ।
ਸਾਹਿਤ ਦੀ ਜਿਹੜੀ ਗੱਲ ਆ, ਜਿਹੜੇ ਅੱਜ ਕੱਲ੍ਹ ਸਾਡੇ ਨੌਜਵਾਨ ਪੀੜ੍ਹੀ ਆ ਉਹ ਪੜ੍ਹਨ ਦਾ ਰੁਝਾਨ ਕਾਫੀ ਘੱਟ ਗਿਆ।
ਜੀ।
ਮੈਂ ਜੇ ਦੇਖਦਾ ਵਾਂ ਐਜ਼ ਇੱਕ ਟੀਚਰ ਦੇ ਤੌਰ 'ਤੇ ਵੀ, ਕਿਉਂਕਿ ਅਸੀਂ ਬੱਚਿਆਂ ਦੇ ਨਾਲ ਜੁੜੇ ਹੋਏ ਹਾਂ, ਅਤੇ ਇਸ ਅਖਬਾਰ ਦੇ ਨਾਲ ਬਹੁਤ ਮਤਲਬ ਉਹਨਾਂ ਦਾ ਇੰਨਾ ਜੁੜਾਅ ਨਹੀਂ ਆ, ਮੋਬਾਇਲ ਦੇ ਨਾਲ ਹੀ ਆ।
ਹਾਂਜੀ। ਜੀ। ਜੀ। ਹਾਂਜੀ। ਜੀ।
ਬਟ ਮੋਬਾਇਲ 'ਤੇ ਵੀ ਜੇਕਰ ਆਪਾਂ ਉਹਨਾਂ ਨੂੰ ਥੋੜ੍ਹੀ ਜਿਹੀ ਸੇਧ ਦਈਏ ਕਿ ਮੋਬਾਇਲ 'ਤੇ ਵੀ ਆਪਾਂ ਅੱਛੀਆਂ ਚੀਜ਼ਾਂ ਦੇਖੀਏ, ਕਿਉਂਕਿ ਹੁਣ ਹਰ ਚੀਜ਼ ਜਿਹੜੀ ਹੈ ਤੁਹਾਨੂੰ ਤੁਸੀਂ ਗੂਗਲ 'ਤੇ ਪੜ੍ਹ ਸਕਦੇ ਜੋ।
ਜੀ, ਬਿਲਕੁਲ। ਹਾਂਜੀ। ਜੀ। ਜੀ। ਹਾਂਜੀ।
ਸਾਹਿਤ, ਜੇ ਪੰਜਾਬੀ ਸਾਹਿਤ ਦੀ ਗੱਲ ਕਰੀਏ ਜਾਂ ਕੋਈ ਸ਼ੋਰਟ ਸਟੋਰੀਜ਼ ਦੀ ਗੱਲ ਕਰੀਏ, ਜਾਂ ਬਹੁਤ ਅੱਛੀਆਂ ਜਿਹੜੀਆਂ ਨਾ ਸ਼ੋਰਟ ਮੂਵੀਜ਼ ਬਣੀਆਂ ਵਾ, ਸ਼ੋਰਟ ਮੂਵੀਜ਼ ਪੰਜਾਬੀ ਸਾਹਿਤ ਦੀ, ਪੰਜਾਬੀ ਕਹਾਣੀਆਂ 'ਤੇ ਬਣੀਆਂ ਵਾ, ਉਹ ਜੇਕਰ ਨੌਜਵਾਨ ਦੇਖਣ ਅਤੇ ਉਹ ਅਸੀਂ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਜਿਹੜਾ ਵਾ ਨਾ ਉਹ ਉਤਸ਼ਾਹਿਤ ਕਰਦੇ ਰਹਿੰਦੇ ਹਾਂ।
ਜੀ। ਜੀ। ਹਾਂਜੀ। ਜੀ।
ਸਾਡੇ ਸਕੂਲ ਦੇ ਵਿੱਚ ਲਾਇਬ੍ਰੇਰੀ ਆ, ਬੱਚਿਆਂ ਨੂੰ ਫਿਰ ਉਹਨਾਂ ਨੂੰ ਕਹੀਦਾ ਵਾ ਕਿ ਤੁਸੀਂ ਲਾਇਬ੍ਰੇਰੀ ਦੇ ਵਿੱਚੋਂ ਕਿਤਾਬਾਂ ਜਿਹੜੀਆਂ ਇਸ਼ੂ ਕਰਾਓ ਅਤੇ ਮਤਲਬ ਕਿ ਮੋਟੀਵੇਟ ਕਰਦੇ ਹਾਂ।
ਜੀ। ਹਾਂਜੀ। ਜੀ।
ਬਾਕੀ ਇਹ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਥੋੜ੍ਹਾ ਜਿਹਾ ਸਾਹਿਤ ਤੋਂ ਦੂਰ ਜ਼ਰੂਰ ਹੋਈ ਆ। ਇਹ ਮੈਂ ਜ਼ਰੂਰ ਕਹਾਂਗਾ ਕਿ ਸਾਹਿਤ ਦੇ ਨਾਲ ਜੁੜਾਅ ਜਿਹੜਾ ਉਹਨਾਂ ਦਾ ਥੋੜ੍ਹਾ ਘਟਿਆ ਵਾ ਪਹਿਲਾਂ ਨਾਲੋਂ।
ਜੀ। ਜੀ। ਸਰ, ਬਾਲੀਵੁੱਡ ਦੇ ਵਿੱਚ ਵੀ ਕਾਫੀ ਸਾਰੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਨਜ਼ਰੀਆ ਇਸ ਬਾਰੇ?
ਬਾਲੀਵੁੱਡ ਦੇ ਵਿੱਚ ਵੀ ਕਾਫੀ ਜਿਹੜੇ ਆ ਨਾ ਉਹ ਆਏ ਆ ਬਦਲਾਅ, ਕਿਉਂਕਿ ਜਿਹੜੀਆਂ ਪਹਿਲੀਆਂ ਫਿਲਮਾਂ ਜੇਕਰ ਦੇਖਦੇ ਹਾਂ ਆਪਾਂ ਤਾਂ ਉਹਦੇ ਅਕੋਰਡਿੰਗਲੀ ਹੁਣ ਜਿਹੜੀਆਂ, ਕਿਉਂਕਿ ਇੱਕ ਬਦਲਾਅ ਵੀ ਜਿਹੜਾ ਵਾ ਉਹ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ ਅਤੇ ਉਹ ਬਦਲਾਅ ਆਉਂਦਾ ਹੀ ਰਹਿੰਦਾ, ਕਿਉਂਕਿ ਹਰ ਦੌਰ ਦੇ ਵਿੱਚ ਜੇਕਰ ਆਪਾਂ ਬਾਲੀਵੁੱਡ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਵੱਖ ਵੱਖ ਦੌਰ ਹੋਏ ਆ, ਉਹਦੇ ਵਿੱਚ ਜਿਹੜੀਆਂ ਹਰ ਫਿਲਮ ਜਿਹੜਾ ਬਦਲਾਅ ਆਇਆ ਵਾ ਅਤੇ ਫਿਰ ਉਹਨੂੰ ਪੋਜ਼ੀਟਿਵਲੀ ਵੀ ਲੈਣਾ ਚਾਹੀਦਾ ਵਾ।
ਹਾਂਜੀ। ਹਾਂਜੀ। ਜ਼ਰੂਰੀ ਹੈ। ਜੀ। ਜੀ। ਹਾਂਜੀ। ਹਾਂਜੀ।
ਇਹ ਨਹੀਂ ਹੈ ਕਿ ਆਪਾਂ ਕਹੀਏ ਕਿ ਬਾਲੀਵੁੱਡ ਦੇ ਵਿੱਚ ਕੋਈ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਚਾਹੀਦਾ, ਕਿਉਂਕਿ OTT channels ਜਿਹੜੇ ਆ, OTT 'ਤੇ ਫਿਲਮਾਂ ਜਿਹੜੀਆਂ ਅੱਜ ਕੱਲ੍ਹ ਆ ਗਈਆਂ, ਕੰਟੈਂਟ ਜਿਹੜਾ ਚੇਂਜ ਹੋ ਗਿਆ, ਦਰਸ਼ਕਾਂ ਦੀ ਜਿਹੜੀ ਪਸੰਦ ਆ ਉਹ ਬਦਲ ਗਈ ਆ।
ਜੀ, ਬਿਲਕੁਲ। ਹੂੰ। ਸਮੇਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਜੀ। ਜੀ। ਹੂੰ। ਜੀ।
ਉਹਦੇ ਹਿਸਾਬ ਨਾਲ ਫਿਰ ਜਿਹੜਾ ਉਹ ਫਿਲਮਸ ਜਿਹੜੀਆਂ ਵਾ ਉਹ ਬਣਾਉਂਦੇ ਆ, ਕਿਉਂਕਿ ਇਹ ਇੱਕ ਵਪਾਰ ਦਾ ਉਹਨਾਂ ਦਾ ਜਿਹੜਾ ਜ਼ਰੀਆ ਵਾ।
ਜੀ। ਹਾਂਜੀ।
ਜਿਹੜੇ ਫਿਲਮ ਬਣਾਉਂਦੇ ਆ ਉਹਨਾਂ ਨੂੰ ਮੇਨ ਉਹਨਾਂ ਦਾ ਜਿਹੜਾ ਮਕਸਦ ਆ ਉਹ ਤਾਂ ਹੁੰਦਾ ਇੱਕ ਤਾਂ ਐਂਟਰਟੇਨਮੈਂਟ ਹੁੰਦੀ ਆ, ਦੂਸਰਾ ਹੁੰਦਾ ਹੈ ਕਿ ਵਪਾਰ ਵੀ ਸਾਡਾ ਜਿਹੜਾ ਵਾ ਉਹ ਫਿਲਮ ਦੇ ਜ਼ਰੀਏ ਹੀ ਆ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਰੋਜ਼ੀ ਰੋਟੀ ਵੀ ਆ।
ਜੀ। ਹੂੰ।
ਅਤੇ ਉਹਦੇ ਅਕੋਰਡਿੰਗ ਫਿਰ ਉਹ ਜਿਹੜੀ ਆ ਉਹ ਆਪਣੀ ਫਿਲਮ ਜਿਹੜੀ ਆ ਉਹ ਸੈੱਟ ਕਰਦੇ, ਬਣਾਉਂਦੇ।
ਜੀ। ਜੀ ਬਿਲਕੁਲ। ਸੋ ਸਰ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੋਈ ਸੁਨੇਹਾ, ਆਪਣਾ ਮੈਸੇਜ ਜ਼ਰੂਰ ਦੇ ਕੇ ਜਾਓ।
ਜਾਂਦੇ ਜਾਂਦੇ ਮੇਰਾ ਇਹੋ ਹੀ ਦਰਸ਼ਕਾਂ ਨੂੰ ਮੈਸੇਜ ਆ ਕਿ ਆਪਣੇ ਪੰਜਾਬੀ ਸਾਹਿਤ ਦੇ ਨਾਲ ਜੁੜਨ ਦਰਸ਼ਕ ਸਾਰੇ, ਜਿੰਨੇ ਵੀ ਦੇਖਣ ਵਾਲੇ ਆ।
ਜੀ।
ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਕਿ ਆਪਣਾ ਸਾਹਿਤ ਜਿਹੜਾ ਵਾ, ਆਪਣਾ ਪੰਜਾਬੀ ਕਲਚਰ ਆ, ਬਹੁਤ ਅਮੀਰ ਆ ਅਤੇ ਇਹਦੇ ਨਾਲ ਜੁੜਨਾ ਚਾਹੀਦਾ।
ਜੀ। ਜੀ।
ਸਾਨੂੰ ਸਿੱਖ ਇਤਿਹਾਸ ਜਿਹੜਾ ਵਾ ਉਹਦੇ ਬਾਰੇ ਵੀ ਸਾਨੂੰ ਨੌਲੇਜ ਹੋਣੀ ਚਾਹੀਦੀ ਆ, ਉਹ ਵੀ ਪੜ੍ਹਨਾ ਚਾਹੀਦਾ ਸਾਰਾ।
ਜੀ। ਜੀ ਬਿਲਕੁਲ।
ਅਤੇ ਬਾਕੀ ਜਿਹੜੀ ਆ ਹੋਰ ਜਿੰਨਾ ਵੀ ਲਿਟਰੇਚਰ ਹੈਗਾ, ਸਮੇਂ ਸਮੇਂ 'ਤੇ ਜੇਕਰ ਅਸੀਂ ਉਹ ਪੜ੍ਹਦੇ ਰਹਾਂਗੇ ਤਾਂ ਉਹਦੇ 'ਚ ਜਿਹੜਾ ਵਾ ਉਹ ਸਾਡਾ ਪੰਜਾਬੀ ਜਿਹੜੀ ਜ਼ੁਬਾਨ ਆ ਸਾਡੀ, ਉਹ ਕਿਤੇ ਨਾ ਕਿਤੇ ਅੱਗੇ ਜਿਹੜੀ ਚੱਲ ਕੇ ਸਦਾ ਉੱਪਰ ਹੀ ਜਾਏਗੀ ਅਤੇ ਉਹਦਾ ਜਿਹੜਾ ਵਾ ਆਪਾਂ ਕਹਿ ਸਕਦੇ ਹਾਂ ਪੂਰੀ ਦੁਨੀਆ ਦੇ ਵਿੱਚ ਫੈਲੇਗਾ, ਸੰਦੇਸ਼ ਵੀ ਅੱਛਾ ਜਾਏਗਾ।
ਹਾਂਜੀ। ਜੀ। ਜੀ। ਜੀ।
ਅਤੇ ਮੇਰਾ ਇਹੋ ਨੌਜਵਾਨਾਂ ਨੂੰ ਅਪੀਲ ਆ ਕਿ ਉਹ ਚੰਗਾ ਜਿਹੜਾ ਸਾਹਿਤ ਆ ਉਹ ਜ਼ਰੂਰ ਪੜ੍ਹਨ।
ਜੀ। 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 ਸੋ ਇਹ ਸਨ ਜੀ ਅੰਗਰੇਜ ਸਿੰਘ ਵਿਰਦੀ ਜੀ, ਜਿਨ੍ਹਾਂ ਨੇ ਬਾਲੀਵੁੱਡ ਸਾਹਿਤ ਦੇ ਖੇਤਰ ਵਿੱਚ ਆਪਣੀ ਕਲਮ ਚਲਾਈ ਹੈ। ਸੋ ਮੈਂ ਪ੍ਰਮਾਤਮਾ ਪਾਸ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਬਖਸ਼ਣ ਅਤੇ ਇਸੇ ਤਰ੍ਹਾਂ ਸਾਹਿਤ ਦੇ ਖੇਤਰ ਵਿੱਚ ਤਰੱਕੀਆਂ ਮਾਣਨ ਅਤੇ ਭਵਿੱਖ ਵਿੱਚ ਇਹਨਾਂ ਦੀ ਕਲਮ ਹੋਰ ਸਾਰਥਕ ਪ੍ਰਾਪਤੀਆਂ ਕਰੇ। ਸੋ ਸਰ, ਤੁਸੀਂ ਸਾਡੇ ਸਟੂਡੀਓ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।